ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀ ਏ ਭਾਗ ਪਹਿਲਾ ਸਮੈਸਟਰ ਪਹਿਲਾ ਦੇ ਪੰਜਾਬੀ ਲਾਜ਼ਮੀ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਕਵੀ ਸੁਰਜੀਤ ਪਾਤਰ ਦੀ ਕਵਿਤਾ ਕੁਛ ਕਿਹਾ ਤਾਂ ਦੀ ਵਿਆਖਿਆ ਕਰਾਂਗੇ। ਵਿਦਿਆਰਥੀਓ, ਇਸ ਕਵਿਤਾ ਵਿੱਚ ਕਵੀ ਨੇ ਸਮੁੱਚੇ ਭਾਰਤੀ ਨਿਆਂ ਪ੍ਰਬੰਧ ਦੇ ਖੋਖਲੇ ਸੁਭਾਅ ਨੂੰ ਬਿਆਨ ਕੀਤਾ ਹੈ। ਭਾਵ ਭਾਰਤੀ ਨਿਆਂ ਪ੍ਰਬੰਧ ਮੁਕੰਮਲ ਤੌਰ 'ਤੇ ਖੋਖਲਾ ਹੈ। ਨਿਆਂ ਦੀ ਉਡੀਕ ਵਿੱਚ ਇੱਕ ਗਰੀਬ ਮਨੁੱਖ ਜਾਂ ਨਿਆਂ ਚਾਹੁਣ ਵਾਲਾ ਖਤਮ ਹੋ ਜਾਂਦਾ ਹੈ, ਪਰ ਉਸਨੂੰ ਨਿਆਂ ਪ੍ਰਾਪਤ ਨਹੀਂ ਹੁੰਦਾ। ਇਸ ਕਵਿਤਾ ਵਿੱਚ ਕਵੀ ਲਿਖਦਾ ਹੈ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ। ਵਿਦਿਆਰਥੀਓ, ਹਨੇਰਿਆ ਹਨੇਰਾ ਇੱਕ ਪ੍ਰਤੀਕ ਵਜੋਂ ਵਰਤਿਆ ਹੈ ਹਨੇਰਾ ਸ਼ਬਦ ਕਵੀ ਨੇ। ਹਨੇਰੇ ਤੋਂ ਭਾਵ ਹੈ ਉਹ ਕਾਲੀ ਸੋਚ ਦੇ ਲੋਕ, ਉਹ ਹਨੇਰੇ ਦੇ ਰਹਿਨੁਮਾ ਜਿਹੜੇ ਆਪਣੀ ਤਾਕਤ ਨਾਲ ਆਮ ਮਨੁੱਖ ਨੂੰ ਦਬਾਉਂਦੇ ਹਨ, ਭਾਵ ਸੱਚ ਨੂੰ ਉੱਠਣ ਤੋਂ ਪਹਿਲਾਂ ਹੀ ਦਬ ਦਿੱਤਾ ਜਾਂਦਾ ਹੈ। ਕਵੀ ਕਹਿੰਦਾ ਹੈ, ਜੇਕਰ ਉਸਨੇ ਸੱਚ ਦੇ ਲਈ ਹਨੇਰੇ ਦੇ ਮੋਹਤਬਰਾਂ ਦੇ ਖਿਲਾਫ ਕੋਈ ਗੱਲ ਕਰੀ, ਜ਼ਾਲਮ ਲੋਕਾਂ ਦੇ ਖਿਲਾਫ ਕੋਈ ਗੱਲ ਕਰੀ, ਤਾਂ ਉਹ ਉਸ ਨੂੰ ਬੋਲਣ ਨਹੀਂ ਦੇਣਗੇ, ਭਾਵ ਜਰਨਗੇ ਨਹੀਂ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਵਿਦਿਆਰਥੀਓ, ਸ਼ਮਾਦਾਨ ਹੁੰਦਾ ਹੈ ਜਿਸ ਵਿੱਚ ਸ਼ਮਾ ਭਾਵ ਮੋਮਬੱਤੀ ਰੱਖੀ ਜਾਂਦੀ ਹੈ, ਉਸ ਨੂੰ ਸ਼ਮਾਦਾਨ ਕਿਹਾ ਜਾਂਦਾ ਹੈ। ਅਸੀਂ ਮਹਿਫਲਾਂ ਵਿੱਚ ਦੇਖਿਆ ਹੁੰਦਾ ਹੈ, ਤੁਸੀਂ ਵੀ ਦੇਖਿਆ ਹੋਣਾ ਹੈ, ਇੱਕ ਸ਼ੀਸ਼ੇ ਦਾ ਬਣਿਆ ਹੋਇਆ ਮਰਤਬਾਨ ਕਿਸਮ ਵਰਗਾ ਇੱਕ ਸਟੈਂਡ ਹੁੰਦਾ ਹੈ ਜਿਸ ਵਿੱਚ ਮੋਮਬੱਤੀ ਰੱਖੀ ਹੁੰਦੀ ਹੈ, ਜਿਸ ਨੂੰ ਸ਼ਮਾਦਾਨ ਕਹਿੰਦੇ ਹਨ। ਸ਼ਮਾਦਾਨ ਦੀ ਤੁਲਨਾ ਕਵੀ ਨੇ ਇਸ ਵਿੱਚ ਬੁੱਧੀਮਾਨ ਲੋਕਾਂ ਨਾਲ ਕੀਤੀ ਹੈ, ਜੋ ਸੱਚ ਦੇ ਮੁਹਤਬਰ ਹਨ, ਸੱਚ ਨੂੰ ਫੈਲਾਉਂਦੇ ਹਨ, ਸੱਚ ਦੇ ਹਿਤੈਸ਼ੀ ਹਨ। ਕਵੀ ਕਹਿੰਦਾ ਹੈ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਜੇ ਉਸਨੇ ਹਨੇਰੇ ਜਾਂ ਮਾੜੇ ਲੋਕਾਂ ਦੇ ਖਿਲਾਫ ਕੁਝ ਨਾ ਕਿਹਾ, ਜ਼ੁਲਮ ਦੇ ਖਿਲਾਫ ਕੁਝ ਨਾ ਕਿਹਾ, ਤਾਂ ਚੰਗੇ ਲੋਕ ਜਾਂ ਵਿਦਵਾਨ ਲੋਕ ਉਸ ਦੀ ਇੱਜ਼ਤ ਨਹੀਂ ਕਰਨਗੇ, ਉਸ ਬਾਰੇ ਵਧੀਆ ਚੰਗੇ ਵਿਚਾਰ ਨਹੀਂ ਰੱਖਣਗੇ। ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ। ਗੀਤ ਭਾਵ ਜੋ ਉਸਨੇ ਲਿਖਣਾ ਹੈ ਜ਼ੁਲਮ ਦੇ ਖਿਲਾਫ, ਜੇਕਰ ਉਹ ਲਿਖ ਹੀ ਨਹੀਂ ਪਾਇਆ, ਉਸਦੇ ਵਿਚਾਰ ਉਸਦੇ ਅੰਦਰ ਹੀ ਮਰ ਗਏ, ਤਾਂ ਉਸਦੇ ਯਾਰ ਜੋ ਚੰਗੇ ਲੋਕ ਹਨ ਉਹ ਇਹ ਸਹਿ ਨਹੀਂ ਸਕਣਗੇ। ਇਸ ਅਦਾਲਤ 'ਚ ਬਿਰਖ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਦੇਖੋ ਵਿਦਿਆਰਥੀਓ, ਜਿਵੇਂ ਆਪਾਂ ਪਹਿਲਾਂ ਗੱਲ ਕਰੀ ਆ, ਉਹ ਹੀ ਗੱਲ ਹੁਣ ਆਪਣੇ ਸਾਹਮਣੇ ਆਉਂਦੀ ਆ। ਕਵੀ ਕਹਿੰਦਾ ਹੈ ਵੀ ਜਿਹੜੀਆਂ ਭਾਰਤੀ ਅਦਾਲਤਾਂ ਹਨ, ਨਿਆਂ ਪ੍ਰਣਾਲੀ ਜਾਂ ਨਿਆਂ ਪ੍ਰਬੰਧ ਹੈ, ਇੱਥੇ ਕਿਸੇ ਨੂੰ ਵੀ ਸਮੇਂ 'ਤੇ ਨਿਆਂ ਨਹੀਂ ਮਿਲਦਾ। ਜੇਕਰ ਨਿਆਂ ਮਿਲਦਾ ਵੀ ਹੈ, ਬੜੇ ਸਮੇਂ ਬਾਅਦ ਅਤੇ ਪੂਰੀ ਤਰ੍ਹਾਂ ਨਿਆਂ ਨਹੀਂ ਮਿਲਦਾ। ਲੋਕ ਨਿਆਂ ਦੀ ਉਡੀਕ ਵਿੱਚ ਬਿਰਖਾਂ ਵਾਂਗ ਕਚਹਿਰੀਆਂ ਅੱਗੇ ਖੜ੍ਹੇ ਰਹਿੰਦੇ ਹਨ, ਫੈਸਲੇ ਸੁਣਦਿਆਂ ਸੁੱਕ ਜਾਂਦੇ ਹਨ, ਭਾਵ ਉਹਨਾਂ ਦੀ ਸੱਤਿਆ ਹੀ ਮਰ ਜਾਂਦੀ ਹੈ, ਹਿੰਮਤ ਹੀ ਜਵਾਬ ਦੇ ਜਾਂਦੀ ਹੈ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ। ਕਵੀ ਕਹਿੰਦਾ ਹੈ ਕਿ ਇਹਨਾਂ ਨੂੰ ਇਹ ਕਹਿ ਦਿਓ ਵੀ ਜੋ ਇਹਨਾਂ ਕੋਲ ਬਚਿਆ ਹੈ ਉਹਨੂੰ ਸਾਂਭ ਲੈਣ, ਭਾਵ ਆਪਣੇ ਘਰੀਂ ਮੁੜ ਜਾਣ। ਕਦੋਂ ਤੱਕ ਇੱਥੇ ਖੜ੍ਹੇ ਰਹਿਣਗੇ? ਇਹ ਨਿਆਂ ਦੀ ਉਡੀਕ ਵਿੱਚ ਕਦੋਂ ਤੱਕ ਇਹਨਾਂ ਅਖੌਤੀ ਅਦਾਲਤਾਂ ਅੱਗੇ ਖੜ੍ਹੇ ਰਹਿਣਗੇ? ਕਿਉਂਕਿ ਭਾਰਤੀ ਨਿਆਂ ਪ੍ਰਬੰਧ ਵਿੱਚ ਨਿਆਂ ਨਹੀਂ ਮਿਲਦਾ। ਯਾਰ ਮੇਰੇ ਜੋ ਇਸ ਆਸ 'ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖਾਂ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਯਾਰ ਕਿਹੜੇ ਵਿਦਿਆਰਥੀਓ? ਉਹ ਯਾਰ ਜੋ ਕ੍ਰਾਂਤੀਕਾਰੀ ਵਿਚਾਰਾਂ ਦੇ ਸਨ, ਜੋ ਸੱਚ ਹੱਕ ਦੀ ਲੜਾਈ ਲੜਦੇ ਆ ਸ਼ਹੀਦੀਆਂ ਪਾ ਗਏ। ਕਵੀ ਕਹਿੰਦਾ ਹੈ ਉਹ ਇਸ ਆਸ 'ਤੇ ਮਰ ਗਏ ਵੀ ਉਹਨਾਂ ਦੇ ਜਾਣ ਤੋਂ ਬਾਅਦ ਉਹ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰਾਂ ਨੂੰ ਆਮ ਜਨਤਾ ਦੇ ਸਾਹਮਣੇ ਲਿਆਵੇਗਾ, ਭਾਵ ਲੋਕਾਂ ਨੂੰ ਉਹਨਾਂ ਦੇ ਵਿਚਾਰਾਂ ਨਾਲ ਜਾਗਰਤ ਕਰੇਗਾ। ਪਰ ਕਹਿੰਦਾ ਜੇ ਉਹ ਚੁੱਪ ਰਿਹਾ, ਉਸਨੇ ਕੁਝ ਵੀ ਨਾ ਕਿਹਾ, ਲੋਕਾਂ ਨੂੰ ਉਹਨਾਂ ਦੇ ਉਸਦੇ ਦੋਸਤਾਂ ਜਾਂ ਯਾਰਾਂ ਦੀ ਕੁਰਬਾਨੀਆਂ ਬਾਰੇ ਨਾ ਦੱਸਿਆ, ਤਾਂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ ਅਤੇ ਉਹਦੇ ਯਾਰ, ਉਹ ਕ੍ਰਾਂਤੀਕਾਰੀ ਅਤੇ ਬਹਾਦਰ ਲੋਕ ਰੂਹਾਂ ਬਣ ਕੇ ਭਟਕਦੇ ਰਹਿਣਗੇ। ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ਼ ਪਰਤਣਗੇ ਆਪਣੇ ਕਦੀ ਕੁਝ ਤਾਂ ਸੇਕਣਗੇ ਮਾਂ ਦੇ ਸੇਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖਾਂ ਹੇਠ ਜਾ ਬਹਿਣਗੇ। ਵਿਦਿਆਰਥੀਓ, ਕਵੀ ਅੱਗੇ ਲਿਖਦਾ ਹੈ, ਜੋ ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਕਮਾਉਣ ਖਾਤਰ ਚਲੇ ਗਏ ਹਨ, ਜਦੋਂ ਉਹ ਦੇਸ਼ ਪਰਤਣਗੇ।
ਕਦੇ ਵੀ ਭਾਵ ਕਦੇ ਵੀ ਉਹ ਦੇਸ਼ ਆਪਣੇ ਦੇਸ਼ ਸਮੇਂ ਸਿਰ ਨਹੀਂ ਪਰਤ ਸਕਦੇ, ਕਿਉਂਕਿ ਰੋਜ਼ੀ ਰੋਟੀ ਨੇ ਉਹਨਾਂ ਦੇ ਹੱਥ ਪੈਰਾਂ ਵਿੱਚ ਇੱਕ ਸੰਗਲੀ ਪਾਈ ਹੁੰਦੀ ਹੈ, ਸੰਗਲ ਪਾਇਆ ਹੈ। ਪਰ ਜਦੋਂ ਵੀ ਉਹ ਪਰਤਣਗੇ, ਜਾਂ ਤਾਂ ਉਹ ਆ ਕੇ ਆਪਣੀ ਮਾਂ ਦੇ ਸੀਵੇ ਦੀ ਅੱਗ ਸੇਕਣਗੇ, ਭਾਵ ਉਹਨਾਂ ਨੂੰ ਕਾਫੀ ਦੇਰ ਹੋ ਚੁੱਕੀ ਹੋਵੇਗੀ, ਅਤੇ ਕੁਝ ਅਜਿਹੇ ਹੋਣਗੇ ਜਿਨ੍ਹਾਂ ਦੇ ਮਾਂ ਬਾਪ ਮਰ ਚੁੱਕੇ ਹੋਣਗੇ ਅਤੇ ਉਹਨਾਂ ਦੀ ਕਬਰਾਂ ਉੱਤੇ ਜੋ ਦਰੱਖਤ ਉੱਗੇ ਹੋਣਗੇ, ਉਹਨਾਂ ਦਰੱਖਤਾਂ ਥੱਲੇ ਬਹਿਣਗੇ, ਆਪਣੇ ਮਾਂ ਪਿਓ ਨੂੰ ਯਾਦ ਕਰਨਗੇ। ਕੀ ਇਹ ਇਨਸਾਫ ਹਉਮੈ ਦੇ ਪੁੱਤ ਕਰਨਗੇ? ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ? ਜੋ ਸਲੀਬਾਂ 'ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨ ਲਹਿਣਗੇ। ਕਵੀ ਕਹਿੰਦਾ ਹੈ, ਜੋ ਮਨੁੱਖ ਨਾਲ ਬੇਇਨਸਾਫੀ ਹੋ ਰਹੀ ਹੈ, ਅੱਜ ਦੇ ਮਨੁੱਖ ਨਾਲ ਜੋ ਬੇਇਨਸਾਫੀ ਹੋ ਰਹੀ ਹੈ, ਕੀ ਉਸ ਮਨੁੱਖ ਦਾ ਇਨਸਾਫ ਇਹ ਹੰਕਾਰੇ ਹੋਏ ਲੋਕ ਕਰਨਗੇ? ਹਉਮੈ ਦੇ ਪੁੱਤ ਭਾਵ ਜਿਹਨਾਂ ਅੰਦਰ ਸਿਰਫ ਹੰਕਾਰ ਹੀ ਭਰਿਆ ਹੋਇਆ ਹੈ, ਉਹ ਕਰਨਗੇ। ਖਾਮੋਸ਼ ਪੱਥਰ ਦੇ ਬੁੱਤ ਕਰਨਗੇ। ਖਾਮੋਸ਼ ਪੱਥਰ ਦੇ ਬੁੱਤ ਭਾਵ ਇਹ ਰੱਬ ਰੂਪੀ, ਜਿਹਨੂੰ ਅਸੀਂ ਰੱਬ ਮੰਨਦੇ ਹਾਂ, ਉਹ ਕਰਨਗੇ। ਜੋ ਸਲੀਬਾਂ 'ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ, ਸੂਰਜ ਚੜ੍ਹਨਗੇ ਲਹਿਣਗੇ। ਇਹ ਜੋ ਜ਼ੁਲਮ ਹੋ ਰਿਹਾ ਹੈ, ਇਹ ਜ਼ੁਲਮ ਹਮੇਸ਼ਾ ਹੀ ਹੁੰਦਾ ਰਹੇਗਾ, ਭਾਵੇਂ ਰਾਜ ਬਦਲਦਾ ਰਹੇਗਾ, ਪਰ ਮਨੁੱਖਤਾ ਦਾ ਘਾਣ ਇਸੇ ਤਰ੍ਹਾਂ ਹੀ ਵਾਪਰਦਾ ਰਹੇਗਾ। ਵਿਦਿਆਰਥੀਓ, ਕਵੀ ਅੱਗੋਂ ਲਿਖਦਾ ਹੈ, ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਇਹ ਜੋ ਮਰ ਮਰ ਚੁੱਕਰੇ ਨੇ ਮਿਟ ਜਾਣਗੇ। ਬਲਦੇ ਹੱਥਾਂ ਨੇ ਜਿਹੜੇ ਹਵਾ ਵਿੱਚ ਲਿਖੇ, ਉਹੀ ਹਰਫ ਉਹੀ ਹਮੇਸ਼ਾ ਲਿਖੇ ਰਹਿਣਗੇ। ਇਹ ਜੋ ਰੰਗਾਂ 'ਚ ਚਿੱਤਰੇ ਨੇ ਖੁਰ ਜਾਣਗੇ, ਭਾਵ ਜੋ ਰੰਗਾਂ ਨਾਲ ਲਿਖੇ ਹੋਏ ਹਰਫ ਨੇ, ਲੋਕ ਆਪਣੇ ਆਪਣੀ ਵਡਿਆਈ ਆਪ ਲਿਖਾ ਕੇ ਗਏ ਨੇ, ਉਹ ਖੁਰ ਜਾਣਗੇ। ਅਤੇ ਜੋ ਲੋਕ ਮਰਮਰ ਸੰਗ ਮਰਮਰ ਦੀਆਂ ਵੱਡੀਆਂ ਵੱਡੀਆਂ ਆਪਣੀ ਯਾਦਗਾਰਾਂ ਬਣਾ ਚੁੱਕੇ ਨੇ, ਬਣਾ ਕੇ ਗਏ ਨੇ, ਉਹ ਵੀ ਮਿਟ ਜਾਣਗੀਆਂ। ਜਿਉਂਦਾ ਕੀ ਰਹੇਗਾ? ਕਵੀ ਕਹਿੰਦਾ ਹੈ, ਜਿਉਂਦਾ ਉਹੀ ਰਖੂ ਰਹੂਗਾ ਬਲਦੇ ਹੱਥਾਂ ਨੇ ਜਿਹੜੇ ਹਵਾ ਵਿੱਚ ਲਿਖੇ ਨੇ। ਬਲਦੇ ਭਾਵ ਕ੍ਰਾਂਤੀਕਾਰੀ, ਕ੍ਰਾਂਤੀਕਾਰੀ ਹੱਥਾਂ ਨੇ ਜੋ ਹਵਾ ਵਿੱਚ ਲਿਖੇ ਨੇ, ਭਾਵ ਜੋ ਆਪਣੀ ਵਿਚਾਰ ਆਮ ਜਨਤਾ ਵਿੱਚ ਫੈਲਾਏ ਨੇ, ਹਰਫ ਉਹੀ ਹਮੇਸ਼ਾ ਲਿਖੇ ਰਹਿਣਗੇ। ਜਿਹੜੇ ਵਿਚਾਰ ਆਮ ਜਨਤਾ ਵਿੱਚ ਕ੍ਰਾਂਤੀ ਦੇ ਵਿਚਾਰ ਫੈਲ ਜਾਂਦੇ ਨੇ, ਹਮੇਸ਼ਾ ਉਹੀ ਹੀ ਉਹ ਹੀ ਜਿਉਂਦੇ ਰਹਿਣਗੇ, ਉਹ ਹੀ ਯਾਦ ਰਹਿਣਗੇ। ਬਾਕੀ ਸਭ ਕੁਝ ਚਾਹੇ ਕਿੱਡੀ ਵੀ ਵੱਡੀ ਯਾਦਗਾਰ ਬਣਾਈ ਹੋਵੇ, ਸਭ ਕੁਝ ਮਿਟ ਜਾਵੇਗਾ। ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ, ਕੋਈ ਦੀਵਾ ਜਗੇਗਾ ਮੇਰੀ ਕਬਰ 'ਤੇ, ਜੇ ਹਵਾ ਇਹ ਰਹੀ ਕਬਰਾਂ ਉੱਤੇ ਤਾਂ ਕੀ ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਵਿਦਿਆਰਥੀਓ, ਕਵੀ ਅੱਗੋਂ ਲਿਖਦਾ ਹੈ ਵੀ ਸ਼ਾਇਦ ਇਹ ਮੇਰਾ ਵਹਿਮ ਹੈ ਕਿ ਕੋਈ ਮੇਰੀ ਕਬਰ 'ਤੇ ਦੀਵਾ ਜਗਾਊਗਾ, ਜਗਾਵੇਗਾ, ਮੈਨੂੰ ਕੋਈ ਯਾਦ ਕਰੇਗਾ, ਪਰ।
ਜੇ ਹਵਾ, ਭਾਵ ਜੇ ਇਹੋ ਜਿਹੇ ਲੋਕਾਂ ਦਾ ਹੀ ਰਾਜ ਰਿਹਾ, ਜ਼ਾਲਮ ਲੋਕਾਂ ਦਾ ਰਾਜ ਰਿਹਾ ਜਿਹੜੇ ਸੱਚ ਨੂੰ ਦੱਬਦੇ ਨੇ, ਕਬਰਾਂ ਉੱਤੇ ਤਾਂ ਕੀ, ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ। ਕਬਰਾਂ 'ਤੇ ਦੀਵੇ ਜਗਣ ਦੀ ਗੱਲ ਤਾਂ ਬੜੀ ਦੂਰ ਦੀ ਹੈ, ਲੋਕਾਂ ਦੇ ਘਰਾਂ ਵਿੱਚ ਵੀ ਦੀਵੇ ਬੁਝ ਜਾਣਗੇ। ਸੋ ਕਵੀ ਆਪਣੇ ਕਵਿਤਾ ਵਿੱਚ ਅੰਤ 'ਤੇ ਇਹੋ ਹੀ ਕਹਿੰਦਾ ਹੈ ਵੀ ਹਵਾ ਵਿੱਚ ਲਿਖੇ ਹਰਫ ਹੀ ਜਿਉਂਦੇ ਰਹਿਣਗੇ, ਭਾਵ ਜੋ ਸਾਡੇ ਕ੍ਰਾਂਤੀਕਾਰੀ ਵਿਚਾਰ ਹਨ, ਜੋ ਅਗਾਂਹ ਵਧੂ ਵਿਚਾਰ ਹਨ, ਜੋ ਹਿੰਮਤੀ ਲੋਕਾਂ ਦੀਆਂ ਦੇ ਕਾਰੇ ਹਨ, ਕਰਮ ਹਨ, ਹਮੇਸ਼ਾ ਉਹ ਹੀ ਲੋਕਾਂ ਵਿੱਚ ਜਿਉਂਦੇ ਰਹਿਣਗੇ। ਇਹ ਅਖੌਤੀ ਥਾਵਾਂ, ਮੂਰਤੀਆਂ ਜਾਂ ਯਾਦਗਾਰਾਂ ਸਭ ਖਤਮ ਹੋ ਜਾਣਗੀਆਂ। ਇੱਕ ਦਿਨ ਹਉਮੈ ਦੇ ਰਾਜੇ ਜ਼ਰੂਰ ਖਤਮ ਹੋਣਗੇ।